ਦੇਖੋ ਜੀ, ਉਰੇ ਜਿਹਦੀ ਜਾੜ 'ਤੇ ਕੀੜਾ ਲੱਗਿਆ ਹੋਵੇ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹੂੰਗਾ, ਜਿਹਦੀ ਜਾੜ 'ਤੇ ਕੀੜਾ ਲੱਗਿਆ, ਠੰਡਾ ਗਰਮ ਲੱਗਦਾ ਪਿਆ, ਉਹ ਜਦੋਂ ਮਰਜ਼ੀ ਆ ਕੇ ਉਰੇ ਜਾੜ ਦਾ ਕੀੜਾ ਜਿਹੜਾ ਹੈਗਾ ਖਤਮ ਕਰਵਾ ਲਵੇ। ਉਰੇ ਆ ਕੇ ਸਿਰਫ ਇੱਕ ਮੇਖ ਲੈ ਕੇ ਆਉਣੀ ਹੁੰਦੀ ਹੈ, ਜਿਹੜੀ ਅਸੀਂ ਦੇ ਦਿੰਦੇ ਹਾਂ, ਇੱਥੇ ਪਈ ਹੁੰਦੀ ਹੈ, ਅਸੀਂ ਮੰਗਵਾ ਕੇ ਰੱਖਦੇ ਹਾਂ ਡੱਬਾ। ਉਹ ਬਸ ਮੇਖ ਚੱਕ ਲਵੇ ਇੱਕ, ਉਰੇ ਲਿਆ ਕੇ ਅਸੀਂ ਉਹਨੂੰ ਕੀਲ ਦੇਣਾ, ਉਹਦੇ ਨਾਲ ਉਸ ਬੰਦੇ ਦੀ ਜਾੜ 'ਤੇ ਜਿਹੜਾ ਕੀੜਾ ਹੋਊਗਾ ਉਹ ਖਤਮ ਹੋ ਜਾਏਗਾ।
ਮਾਤਾ ਜੀ, ਕਿੰਨੇ ਕੁ ਪਰੇਸ਼ਾਨ ਸੀਗੇ?
ਹਾਂਜੀ, ਬਹੁਤ ਜ਼ਿਆਦਾ।
ਜੀ।
ਖੱਟਾ ਠੰਡਾ ਲੱਗਦਾ, ਹੁਣ ਆਰਾਮ ਆ ਗਿਆ ਇੱਧਰ ਆਇਆ ਤਾਂ।
ਡਾਕਟਰਾਂ ਨੇ ਕੀ ਕੁਛ ਕਿਹਾ ਸੀ?
ਡਾਕਟਰ ਕਹਿੰਦੇ ਸੀ ਕਢਾਉਣੀ ਪਏਗੀ।
ਅੱਛਾ।
ਹਾਂਜੀ।
ਤੇ ਹੁਣ?
ਹੁਣ ਠੀਕ ਹੈ।
ਤੇ ਇੱਥੇ ਹੀ ਪਈ ਹੁੰਦੀ ਹੈ ਮੇਖ, ਜਾਂ ਤੁਸੀਂ ਲੈ ਕੇ ਵੀ ਆ ਸਕਦੇ ਹੋ। ਸਿਰਫ ਉਹਦੇ ਉੱਤੇ ਅ, ਜਿਹੜਾ ਮੰਤਰ ਲਿਖਿਆ ਹੈ, ਉਸ ਤੋਂ ਬਾਅਦ ਉਹ ਮੇਖ ਜਿਹੜੀ ਹੈ ਇਸ ਲੱਕੜ ਦੇ ਉੱਤੇ ਕਿਲ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿੰਨੀ ਕੁ ਪੁਰਾਣੀ ਦਰਦ ਹੈ ਉਹਦਾ ਜਿਹੜਾ ਹੈ ਸਫਾਇਆ ਹੋ ਜਾਂਦਾ ਹੈ। ਤੇ ਕੁਛ ਲੈ ਕੇ ਕੁਛ ਆਉਣਾ ਪਿਆ, ਕਿਵੇਂ?
ਕੁਛ ਨਹੀਂ ਲੈ ਕੇ ਆਏ ਜੀ, ਬਸ ਉਹਨਾਂ ਨੇ ਕਿਹਾ ਵੀ ਉੱਥੋਂ ਕਿੱਲ ਲੈ ਲਓ, ਉਂਗਲ ਤੇ ਰੱਖ ਲਓ ਤੇ ਠੋਕ ਦਿੱਤਾ ਉਹਨਾਂ ਨੇ, ਕੋਈ ਪੈਸਾ ਨਹੀਂ ਲਿਆ ਜੀ ਉਹਨਾਂ ਨੇ।
ਹਾਂਜੀ।
ਇੱਕ ਮੇਰੇ ਕੋਲ ਆਏ, ਮੈਨੂੰ ਕਹਿੰਦੇ ਇੱਥੇ ਮਹੰਤ ਜੀ ਬੈਠਦੇ ਸੀਗੇ, ਔਰ ਤੁਸੀਂ ਬਲੀਵ ਕਰੋਗੇ ਉਹਨਾਂ ਨੇ ਕਿੰਨਾ ਦਾ ਨਾਮ ਲਿੱਤਾ? ਮਹੰਤ ਨੰਦ ਕਿਸ਼ੋਰ ਜੀ ਦਾ, ਜਿਨ੍ਹਾਂ ਨੂੰ ਪੂਰੇ ਹੋਏ ਉਸ ਟਾਈਮ, ਮੇਰੇ ਖਿਆਲ ਪਿਛਲੇ ਸਾਲ ਦੀ ਗੱਲ ਹੈ, ਰੀਸੈਂਟ ਚੌਵੀ ਸਾਲ ਹੋ ਚੁੱਕੇ। ਕਹਿੰਦੇ ਮੈਂ ਉਹਨਾਂ ਕੋਲੋਂ ਕਰਵਾਈ ਸੀ, ਅੱਜ ਮੈਂ ਆਪਣੇ ਪੋਤੇ ਦੀ ਕਰਵਾਉਣ ਆਇਆ।
ਮੈਂ ਆਈ ਸੀ ਪਹਿਲੇ ਆਪਣੀ ਨਨਾਣ ਦੀ ਕੁੜੀ ਦੇ ਨਾਲ ਆਈ ਸੀ, ਉਹਨਾਂ ਨੂੰ ਠਕਾਈ ਸੀ, ਉਹਨਾਂ ਨੂੰ ਫਰਕ ਹੈਗਾ ਵਾ। ਹਾਂਜੀ, ਤੇ ਫਿਰ ਮੈਂ ਤਾਂ ਕਰਕੇ ਆਈ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕੀ ਤੁਸੀਂ ਵੀ ਡਾਕਟਰਾਂ ਦੇ ਚੱਕਰ ਲਾ ਲਾ ਕੇ ਹੋ ਚੁੱਕੇ ਹੋ ਪਰੇਸ਼ਾਨ? ਤਾਂ ਇੱਕ ਅਜਿਹੀ ਥਾਂ ਤੇ ਤੁਹਾਨੂੰ ਅੱਜ ਲੈ ਕੇ ਆਏ ਹਾਂ ਜਿੱਥੇ ਸਿਰਫ ਇੱਕ ਮੇਖ ਦੇ ਨਾਲ ਜਿਹੜਾ ਹੈ ਤੁਹਾਡੇ ਦੰਦਾਂ ਦੇ ਜਿਹੜੇ ਦਰਦਾਂ ਦਾ ਇਲਾਜ ਕੀਤਾ ਜਾਂਦਾ ਹੈ, ਤੇ ਸਿਰਫ ਇੱਕ ਮੇਖ ਦੇ ਨਾਲ ਜਿਹੜਾ ਹੈ ਤੁਹਾਡੇ ਸਾਰੇ ਜਿਹੜੇ ਤਕਲੀਫਾਂ ਨੇ ਉਸ ਦਾ ਹੱਲ ਹੋ ਜਾਣਾ ਹੈ। ਆਚਾਰਿਆ ਜੀ ਨੇ, ਗੱਲਬਾਤ ਕਰਾਂਗੇ। ਰਾਮ ਰਾਮ ਆਚਾਰਿਆ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਆਚਾਰਿਆ ਜੀ, ਕਾਫੀ ਲੋਕ ਦੂਰੋਂ ਦੂਰੋਂ ਆ ਰਹੇ ਨੇ, ਜਲੰਧਰ, ਅੰਮ੍ਰਿਤਸਰ, ਫਗਵਾੜੇ, ਹਰ ਕਿਤੇ ਤੋਂ ਲੋਕ ਪਹੁੰਚ ਰਹੇ ਨੇ, ਤੇ ਕਿਵੇਂ ਇਲਾਜ ਕੀਤਾ ਜਾਂਦਾ ਹੈ ਇੱਥੇ?
ਦੇਖੋ ਜੀ, ਉਰੇ ਜਿਹਦੀ ਜਾੜ 'ਤੇ ਕੀੜਾ ਲੱਗਿਆ ਹੋਵੇ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹੂੰਗਾ, ਜਿਹਦੀ ਜਾੜ 'ਤੇ ਕੀੜਾ ਲੱਗਿਆ, ਠੰਡਾ ਗਰਮ ਲੱਗਦਾ ਪਿਆ, ਉਹ ਜਦੋਂ ਮਰਜ਼ੀ ਆ ਕੇ ਉਰੇ ਜਾੜ ਦਾ ਕੀੜਾ ਜਿਹੜਾ ਹੈਗਾ ਖਤਮ ਕਰਵਾ ਲਵੇ। ਉਰੇ ਆ ਕੇ ਸਿਰਫ ਇੱਕ ਮੇਖ ਲੈ ਕੇ ਆਉਣੀ ਹੁੰਦੀ ਹੈ, ਜਿਹੜੀ ਅਸੀਂ ਦੇ ਦਿੰਦੇ ਹਾਂ, ਇੱਥੇ ਪਈ ਹੁੰਦੀ ਹੈ, ਅਸੀਂ ਮੰਗਵਾ ਕੇ ਰੱਖਦੇ ਹਾਂ ਡੱਬਾ। ਉਹ ਬਸ ਮੇਖ ਚੱਕ ਲਵੇ ਇੱਕ, ਉਰੇ ਲਿਆ ਕੇ ਅਸੀਂ ਉਹਨੂੰ ਕੀਲ ਦੇਣਾ, ਉਹਦੇ ਨਾਲ ਉਸ ਬੰਦੇ ਦੀ ਜਾੜ 'ਤੇ ਜਿਹੜਾ ਕੀੜਾ ਹੋਊਗਾ ਉਹ ਖਤਮ ਹੋ ਜਾਏਗਾ। Recent same day.
ਸੋ ਇੱਕ ਵਾਰੀ ਕੈਮਰਾ ਪਰਸਨ ਨੂੰ ਦਿਖਾ ਦਿਓ ਕਿ ਇੱਕ ਜਿਹੜੇ ਪਰਚੀ ਦੇ ਉੱਤੇ ਅ, ਇਹ ਮੰਤਰ ਲਿਖੇ ਹੋਏ ਨੇ।
ਜੀ, ਇਹ ਮੰਤਰ ਚੱਲਦੇ ਪਏ ਆ ਜੀ ਸ਼ੁਰੂ ਤੋਂ।
ਇਹ ਮੰਤਰ ਲਿਖਿਆ ਹੋਇਆ ਹੈ, ਜਿਸ ਤੋਂ ਬਾਅਦ ਜਿਹੜੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਜਿਹੜੇ ਇੱਥੇ ਹੀ ਪਈ ਹੁੰਦੀ ਹੈ ਮੇਖ, ਜਾਂ ਤੁਸੀਂ ਲੈ ਕੇ ਵੀ ਆ ਸਕਦੇ ਹੋ। ਸਿਰਫ ਉਹਦੇ ਉੱਤੇ ਅ, ਜਿਹੜਾ ਮੰਤਰ ਲਿਖਿਆ ਹੈ, ਉਸ ਤੋਂ ਬਾਅਦ ਉਹ ਮੇਖ ਜਿਹੜੀ ਹੈ ਇਸ ਲੱਕੜ ਦੇ ਉੱਤੇ ਕਿਲ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿੰਨੀ ਕੁ ਪੁਰਾਣੀ ਦਰਦ ਹੈ ਉਹਦਾ ਜਿਹੜਾ ਹੈ ਸਫਾਇਆ ਹੋ ਜਾਂਦਾ ਹੈ। ਆਚਾਰਿਆ ਜੀ, ਇਹ ਕਿੰਨੇ ਸਮੇਂ ਤੋਂ ਇਹ ਜਿਹੜਾ ਹੈ ਇਸ ਅ, ਪ੍ਰਾਂਗਣ ਦੇ ਵਿੱਚ ਇਹ ਸੇਵਾ ਚੱਲ ਰਹੀ ਹੈ?
ਸਦੀਆਂ ਤੋਂ।
ਸਦੀਆਂ ਤੋਂ।
ਜੀ, ਇਸ ਦੇ ਬਾਰੇ ਦੇਖੋ, ਇਸ ਡੇਰੇ ਦੀ ਜਿਹੜੀ ਬਾਰ੍ਹਵੀਂ ਪੀੜ੍ਹੀ ਗੱਦੀ ਹੈ ਜਿਹੜੀ, ਉਹ ਬਾਰ੍ਹਵੀਂ ਗੱਦੀ ਮੇਰੇ ਕੋਲ ਆਈ ਹੈ।
ਕਿੰਨੀ ਪੀੜ੍ਹੀ?
ਠੀਕ ਹੈ ਜੀ, ਜਿਹੜੀਆਂ ਕਿ ਦੋ ਗੱਦੀਆਂ ਇਸ ਤੋਂ ਪਹਿਲਾਂ ਸੀਗੀਆਂ, ਉਦੋਂ ਤੋਂ ਤਾਂ ਮੈਂ ਵੀ ਦੇਖਦਾ ਪਿਆ ਕਿਉਂਕਿ ਮੇਰਾ ਜਨਮ ਹੋ ਚੁੱਕਾ ਸੀ। ਠੀਕ ਹੈ ਜੀ। ਉਰੇ ਪਹਿਲਾਂ ਮਹੰਤ ਨੰਦ ਕਿਸ਼ੋਰ ਜੀ ਸੀ, ਉਹ ਵੀ ਕਰਦੇ ਸੀਗੇ। ਉਸ ਤੋਂ ਬਾਅਦ ਮਹੰਤ ਕਿਸ਼ਨ ਬਾਬਾ ਜੀ ਸੀਗੇ, ਉਹਨਾਂ ਨੇ ਵੀ ਕੀਤੀ, ਹੁਣ ਮੈਂ ਕਰਦਾ ਪਿਆ।
ਜੀ
ਔਰ ਉਸ ਤੋਂ ਪਹਿਲਾਂ ਦੀ ਇਹ ਕਾਫੀ ਦੇਰ ਤੋਂ ਚੱਲਦੀ ਆ ਰਹੀ ਹੈ।
ਜੀ
ਠੀਕ ਹੈ ਜੀ। ਔਰ ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਲੋਕਾਂ ਦਾ ਵਿਸ਼ਵਾਸ ਹੈ।
ਜੀ
ਔਰ ਸਭ ਤੋਂ ਵੱਡੀ ਗੱਲ, ਉਰੇ ਸਾਕਸ਼ਾਤ ਪ੍ਰਭੂ ਠਾਕੁਰ ਜੀ ਸੰਕਟ ਮੋਚਨ ਜੀ ਆਪ ਬੈਠੇ ਨੇ। ਦੇਖੋ, ਜਿਹੜਾ ਵਿਸ਼ਵਾਸ ਹੈ ਤੇ ਸਭ ਕੁਝ ਠੀਕ ਹੁੰਦਾ, ਜੇ ਨਾ ਹੋਵੇ ਤਾਂ ਫਿਰ ਕੁਝ ਵੀ ਨਹੀਂ ਹੁੰਦਾ।
ਬਿਲਕੁਲ।
ਜੀ ਬਿਲਕੁਲ।
ਤੇ ਅ, ਆਚਾਰਿਆ ਜੀ, ਜਿਹੜੇ ਲੋਕ ਆਉਂਦੇ ਨੇ, ਅ, ਕੀ ਕੁਝ ਆਪਣੀ ਪਰੇਸ਼ਾਨੀਆਂ ਦੱਸਦੇ ਨੇ? ਕਿਉਂਕਿ ਅ, ਹਰ ਦਸ ਵਿੱਚੋਂ ਇੱਕ ਬੰਦਾ ਜ਼ਰੂਰ ਦਰਦ ਦੇ ਨਾਲ ਪਰੇਸ਼ਾਨ ਹੈ, ਦੰਦਾਂ ਦਾ ਜ਼ਰੂਰ ਕੋਈ ਨਾ ਕੋਈ ਉਹਨੂੰ ਬਿਮਾਰੀ ਜ਼ਰੂਰ ਘੇਰੀ ਹੁੰਦੀ ਹੈ।
ਦੇਖੋ, ਜਿਹੜੀ ਸਾਡੇ ਕੋਲ ਤਾਂ ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਹੈ। ਠੀਕ ਹੈ ਜੀ। ਕਈਆਂ ਦੇ ਦੰਦਾਂ 'ਚ ਦਰਦ ਹੈ ਜੀ, ਕਈ ਕਹਿੰਦੇ ਕੁਛ ਹੋ ਗਿਆ ਜੀ, ਕਈਆਂ ਦੀ ਇੱਕ, ਕਈਆਂ ਦੀ ਚਾਰ ਚਾਰ, ਕਈ ਕਹਿੰਦੇ ਸਾਡਾ ਸਾਰਾ ਹੀ ਜਵਾੜਾ ਦੁਖਦਾ ਪਿਆ। ਠੀਕ ਹੈ ਜੀ। ਮੈਂ ਤਾਂ ਦੇਖੋ, ਇੱਕ ਚੀਜ਼ ਹੁੰਦੀ ਹੈ ਨਾ ਕਿ ਜਿਹੜਾ ਬੰਦਾ ਕਰ ਰਿਹਾ ਉਹ ਬੜਾਈ ਕਰੇ, ਮਜ਼ਾ ਨਹੀਂ ਆਉਂਦਾ।
ਜੀ
ਜਿਹੜੇ ਪਬਲਿਕ ਆਉਂਦੀ ਆ, ਉਹਨਾਂ ਕੋਲੋਂ ਤੁਸੀਂ ਇੰਟਰਵਿਊ ਲਓਗੇ, ਉਹ ਤੁਹਾਨੂੰ ਦੱਸਣਗੇ, ਉਹ ਜ਼ਿਆਦਾ ਵਧੀਆ।
ਜੀ
ਜਦੋਂ ਕੋਈ ਆ ਕੇ ਕਹਿੰਦਾ ਨਾ ਮੈਂ ਦਸ ਸਾਲ ਪਹਿਲਾਂ ਆਇਆ ਸੀਗਾ, ਮੈਂ ਕਰਾ ਕੇ ਗਿਆ ਸੀ, ਹਜੇ ਤੱਕ ਸੈੱਟ ਹੈ।
ਹੂੰ
ਠੀਕ ਹੈ ਜੀ। ਤੇ ਫਿਰ ਉਹ ਕਿੱਡੀ ਵੱਡੀ ਖੁਸ਼ੀ, ਤੁਹਾਨੂੰ ਵੀ ਇੰਟਰਵਿਊ ਕਰਨ ਲੱਗੇ ਮਜ਼ਾ ਆਉਂਦਾ ਤੇ ਸਾਨੂੰ ਵੀ ਆਉਂਦਾ। ਕਿਉਂ? ਕਿਉਂਕਿ ਅਗਲਾ ਦਸ ਸਾਲ ਪਹਿਲਾਂ ਕਰਾ ਕੇ ਗਿਆ ਸੀ, ਠੀਕ ਹੋ ਗਿਆ, ਹੁਣ ਦੂਜੀ ਦੁਖਦੀ ਪਈ ਹੈ ਜੀ, ਅਗਲਾ ਅੱਜ ਕਰਾਉਣ ਆਇਆ, ਕਿੰਨਾ ਫਰਕ ਪੈਂਦਾ।
ਜੀ ਜੀ
ਇਹ ਤਾਂ ਭਰੋਸਾ ਪਬਲਿਕ ਦਾ ਨਾ। ਔਰ ਪਬਲਿਕ ਆਂਦੀ ਹੈ, ਕੋਈ ਦਿੱਕਤ ਨਹੀਂ ਹੈ। ਮੈਂ ਕਹਿੰਦਾ ਕਿ ਆਲ ਓਵਰ ਪੰਜਾਬ ਛੱਡੋ, ਆਲ ਓਵਰ ਇੰਡੀਆ 'ਚੋਂ ਦੁਨੀਆ ਆਉਂਦੀ ਹੈ ਔਰ ਵਰਲਡ ਤੋਂ ਵੀ ਆਉਂਦੀ ਹੈ। ਜਿਹੜੇ ਲੋਕ ਬਾਹਰ ਬੈਠੇ ਨੇ, ਉਹ ਜਦੋਂ ਇੰਡੀਆ ਵਾਪਿਸ ਆਉਂਦੇ ਨੇ ਤੇ ਉਹ ਜ਼ਰੂਰ ਹੋ ਕੇ ਜਾਂਦੇ ਨੇ। ਜਿੰਨਾ ਜੜ੍ਹਾਂ 'ਚ ਕੀੜਾ ਲੱਗਿਆ ਹੁੰਦਾ, ਉਹ ਕਰਵਾ ਕੇ ਜਾਂਦੇ ਨੇ ਉਰੇ ਆ ਕੇ।
ਜੀ। ਇੱਕ ਕੀਲ ਦੇ ਨਾਲ ਜਿਹੜਾ ਹੈ, ਅ, ਉਪਾਅ ਕਰ ਕੀਤਾ ਜਾ ਰਿਹਾ, ਕਿੰਨੇ ਕੁ ਸਮੇਂ ਤੱਕ ਜਿਹੜਾ ਹੈ ਇਹ ਦਰਦ ਉਹਨਾਂ ਦਾ ਗੈਪ ਹੋ ਜਾਂਦਾ ਹੈ?
ਦੇਖੋ ਜੀ, ਹੁਣ ਫਿਰ ਉਹੀ ਗੱਲ ਹੋ ਗਈ। ਮੈਂ ਤਾਂ ਕਹਿ ਰਿਹਾ ਕਿ ਜਿਹੜੀ ਪਬਲਿਕ ਕਹਿੰਦੀ ਵੀ ਦਸ ਸਾਲ ਪਹਿਲਾਂ ਮੈਂ ਕਰਾ ਕੇ ਗਈ ਸੀ, ਮੇਰੀ ਜੜ੍ਹ ਬਿਲਕੁਲ ਸੈੱਟ ਹੈ। ਹੁਣ ਸੈੱਟ ਤਾਂ ਦਸ ਸਾਲ ਤੱਕ ਹੋ ਹੀ ਗਈ, ਹੁਣ ਆਉਣ ਵਾਲੀ ਲਾਈਫ ਜਿੰਨੀ ਤਾਂ ਵੀ ਠੀਕ ਹੀ ਆ।
ਜੀ
ਤੁਸੀਂ ਦੇਖੋ, ਮੈਂ ਇਹ ਇੱਕ ਮੇਰੇ ਕੋਲ ਆਏ, ਮੈਨੂੰ ਕਹਿੰਦੇ ਇੱਥੇ ਮਹੰਤ ਜੀ ਬੈਠਦੇ ਸੀਗੇ, ਔਰ ਤੁਸੀਂ ਬਲੀਵ ਕਰੋਗੇ ਉਹਨਾਂ ਨੇ ਕਿੰਨਾ ਦਾ ਨਾਮ ਲਿੱਤਾ, ਮਹੰਤ ਨੰਦ ਕਿਸ਼ੋਰ ਜੀ ਦਾ, ਜਿਨ੍ਹਾਂ ਨੂੰ ਪੂਰੇ ਹੋਏ ਉਸ ਟਾਈਮ, ਮੇਰੇ ਖਿਆਲ ਪਿਛਲੇ ਸਾਲ ਦੀ ਗੱਲ ਹੈ, ਰੀਸੈਂਟ ਚੌਵੀ ਸਾਲ ਹੋ ਚੁੱਕੇ। ਕਹਿੰਦੇ ਮੈਂ ਉਹਨਾਂ ਕੋਲੋਂ ਕਰਵਾਈ ਸੀ, ਅੱਜ ਮੈਂ ਆਪਣੇ ਪੋਤੇ ਦੀ ਕਰਵਾਉਣ ਆਇਆ।
ਜੀ।
ਹੁਣ ਤੁਸੀਂ ਸੋਚੋ ਕਿ ਸੱਤਰ ਸਾਲ ਉਹਨਾਂ ਦੀ ਉਮਰ, ਪਚਾਸੀ ਜਾਂ ਹਾਂ ਪਚਾਸੀ ਕਹਿ ਰਹੇ ਸੀ। ਕਹਿੰਦੇ ਮੈਂ ਤੇਰਾਂ ਚੌਦਾਂ ਸਾਲ ਦੀ ਉਮਰ 'ਚ ਕਰਾ ਕੇ ਗਿਆ ਸੀ ਆਪਣੀ।
ਇੰਨੇ ਸਮੇਂ ਤੋਂ ਲੋਕ ਠਾਕੁਰ ਦੁਆਰੇ ਦੇ ਨਾਲ ਜੁੜੇ ਹੋਏ ਆ।
ਭਾਜੀ, ਮੈਂ ਕਹਿ ਤਾਂ ਰਿਹਾ ਕਿ ਤੀਜੀ ਪੀੜ੍ਹੀ ਤਾਂ ਮੈਨੂੰ ਕੀ ਕਰਦੇ ਨੂੰ ਦੇਖਦੇ ਨੂੰ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜੇ ਦਿਖ ਰਹੇ ਨੇ ਤੁਹਾਨੂੰ ਪਰਚੀਆਂ ਪਰਚੀਆਂ ਇੰਨੇ ਕੁ ਲੋਕ ਆਪਣਾ ਜਿਹੜਾ ਹੈ ਜਾੜ ਦਾ ਉਪਾਅ ਕਰਾ ਕੇ ਜਾ ਚੁੱਕੇ ਨੇ।
ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੀ ਪਬਲਿਕ ਨੂੰ, ਸਾਰੀ ਜਨਤਾ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਠਾਕੁਰ ਦੁਆਰੇ 'ਚ ਜਾੜ ਕੀਲਦੇ ਹਾਂ ਅਸੀਂ, ਉਹਦੀ ਛੁੱਟੀ ਵੀ ਹੁੰਦੀ ਹੈ, ਔਰ ਉਹ ਛੁੱਟੀ ਕਿਹੜੀ ਹੁੰਦੀ ਹੈ? ਜਿੱਦਣ ਕੋਈ ਵੀ ਦਿਨ ਤਿਉਹਾਰ ਹਿੰਦੂਇਜ਼ਮ ਸਿੱਖਇਜ਼ਮ ਦਾ ਆਉਂਦਾ, ਉਸ ਦਿਨ ਅਸੀਂ ਨਹੀਂ ਕੀਲਦੇ। ਬਸ ਇਸ ਚੀਜ਼ ਦਾ ਖਿਆਲ ਰੱਖੋ ਕਿ ਜਦੋਂ ਵੀ ਕੋਈ ਤਿਉਹਾਰ ਆਵੇ ਉਦੋਂ ਤੁਸੀਂ ਨਾ ਆਓ, ਕਿਉਂਕਿ ਆ ਪਿੱਛੇ ਰੀਸੈਂਟ ਦੀਵਾਲੀ ਦੀ ਤਿੰਨ ਛੁੱਟੀਆਂ ਸੀ, ਕੋਈ ਲੋਕ ਆਏ ਮੇਰੇ ਕੋਲ, ਕੋਈ ਕਹਿੰਦਾ ਅਸੀਂ ਚੰਡੀਗੜ੍ਹ ਤੋਂ ਆਏ ਹਾਂ, ਕੋਈ ਕਹਿੰਦਾ ਅਸੀਂ ਉੱਥੋਂ ਆਏ ਹਾਂ। ਦੇਖੋ, ਮੈਂ ਬਾਰ-ਬਾਰ ਹਰ ਨਿਊਜ਼ ਚੈਨਲ ਦੇ ਵਿੱਚ, ਹਰ ਵੀਡੀਓ ਦੇ ਵਿੱਚ ਮੈਂ ਇੱਕ ਹੀ ਗੱਲ ਕਹੀ ਹੈ ਕਿ ਤਿਉਹਾਰ ਵਾਲੇ ਦਿਨ ਨਾ ਆਇਆ ਕਰੋ। ਹੁਣ ਪੰਜ ਤਰੀਕ ਕਾਰਤਿਕ ਪੂਰਨਮਾਸ਼ੀ ਵੀ ਹੈ ਔਰ ਉਦੋਂ ਦੀਵਿਆਂ ਵਾਲੀ ਪੂਰਨਮਾਸ਼ੀ ਹੈ, ਉਦੋਂ ਦੀ ਛੁੱਟੀ ਹੈ। ਕਿ ਮੈਂ ਪਬਲਿਕ ਨੂੰ ਇਹੀ ਕਹੂੰਗਾ ਕਿ ਤੁਸੀਂ ਬਹੁਤ ਦੂਰੋਂ ਆਉਣਾ ਹੁੰਦਾ, ਦੇਖੋ ਦਰਦ ਸਭ ਸਾਨੂੰ ਵੀ ਪਤਾ ਦਰਦ ਕੀ ਹੁੰਦੀ ਹੈ, ਪਰ ਛੁੱਟੀ ਵਾਲਾ ਦਿਨ ਹੋਵੇ, ਤੁਸੀਂ ਆਏ ਹੋਵੋ ਜੀ, ਮੈਂ ਮੰਨ ਲੈਂਦਾ ਚਲੋ ਪਟਿਆਲੇ ਤੋਂ ਆਏ ਹੋ ਜਾਂ ਤੁਸੀਂ ਅੰਬਾਲੇ ਤੋਂ ਆਏ ਹੋ, ਤੁਸੀਂ ਕਹੋਗੇ ਯਾਰ ਅਸੀਂ ਤਾਂ ਆਏ ਬਹੁਤ ਦੂਰੋਂ ਆਏ, ਤੁਸੀਂ ਕਰ ਦਿਓ, ਤੁਹਾਡਾ ਕੀ ਚੱਲ ਜੂਗਾ, ਜਾਣਾ ਸਾਡਾ ਕੁਛ ਨਹੀਂ ਹੈ, ਪਰ ਇਹ ਪ੍ਰਥਾ ਖਤਮ ਹੋ ਜੂਗੀ ਜੇ ਅਸੀਂ ਆਪਣਾ ਨਿਯਮ ਨਹੀਂ ਮੰਨਾਂਗੇ। ਅਸੀਂ ਕਹਿੰਦੇ ਅਸੀਂ ਨਿਯਮ ਮੰਨੀਏ ਤੇ ਅਸੀਂ ਲੋਕਾਂ ਦੀ ਸੇਵਾ ਇੱਦਾਂ ਹੀ ਕਰਦੇ ਰਹੀਏ, ਨਹੀਂ ਤਾਂ ਫਿਰ ਬੰਦ ਹੋ ਜੂਗੀ, ਉਹਦਾ ਕੋਈ ਫਾਇਦਾ ਨਹੀਂ ਹੈ। ਨੁਕਸਾਨ ਕਿਹਦਾ? ਪਬਲਿਕ ਦਾ, ਸਾਡਾ ਤਾਂ ਕੁਛ ਨਹੀਂ ਜਾਣਾ, ਅਸੀਂ ਤਾਂ ਬੈਠੇ ਹਾਂ। ਪਰ ਅਸੀਂ ਕਹਿੰਦੇ ਹਾਂ ਕਿ ਨੁਕਸਾਨ ਨਹੀਂ ਕਰਨਾ ਆਪਾਂ ਕਿਸੇ ਦਾ, ਸਭ ਦਾ ਫਾਇਦਾ ਹੋਵੇ। ਤੇ ਬਸ ਪਬਲਿਕ ਨੂੰ ਇੱਕ ਮੇਰਾ ਇਹੀ ਮੈਸੇਜ ਹੈ ਕਿ ਤਿਉਹਾਰ ਵਾਲੇ ਦਿਨ ਆਓ।
ਤੇ ਕਿਵੇਂ ਲੋਕ ਪਹੁੰਚ ਸਕਦੇ ਨੇ, ਇਹ ਕਿਹੜੀ ਥਾਂ ਹੈ, ਇੱਕ ਵਾਰੀ ਤੁਸੀਂ ਦਰਸ਼ਕ।
ਸਭ ਤੋਂ ਪਹਿਲਾਂ ਇਹਦਾ ਐਡਰੈਸ ਹੈ ਡੇਰਾ ਠਾਕੁਰ ਦੁਆਰਾ ਨੋਰੀਆ, ਠੀਕ ਹੈ ਜੀ। ਤੁਸੀਂ ਸਟੇਸ਼ਨ ਤੋਂ ਆਓ ਤਾਂ ਵੀ ਪਤਾ ਲੱਗ, ਨਹੀਂ ਤਾਂ ਸਭ ਤੋਂ ਵਧੀਆ ਤਰੀਕਾ ਹਰ ਬੰਦੇ ਕੋਲ ਅੱਜ ਕੱਲ੍ਹ ਮੋਬਾਈਲ ਹੈ ਜੀ, ਐਂਡਰੋਇਡ, ਠੀਕ ਹੈ ਜੀ। ਮੋਬਾਈਲ ਦੇ ਉੱਤੇ ਲੋਕੇਸ਼ਨ ਆਉਂਦੀ ਹੈ, ਲੋਕੇਸ਼ਨ 'ਤੇ ਜਾ ਕੇ ਸਰਚ ਮਾਰੋ ਡੇਰਾ ਠਾਕੁਰ ਦੁਆਰਾ ਨੋਰੀਆ ਜਾਂ ਠਾਕੁਰ ਦੁਆਰਾ ਨੋਰੀਆ Ludhiana ਲਿਖ ਲਓ, ਉਹਦੇ ਵਿੱਚ ਤੁਹਾਨੂੰ ਉਰੇ ਦਾ ਪੂਰੀ ਲੋਕੇਸ਼ਨ ਆ ਜਾਏਗੀ, ਤੁਸੀਂ ਪਹੁੰਚ ਸਕਦੇ ਹੋ, ਈਜ਼ੀਲੀ ਪਹੁੰਚ ਸਕਦੇ ਹੋ, ਕੋਈ ਜ਼ਿਆਦਾ ਲੰਬਾ ਚੌੜਾ ਚੌਕ ਉਹ ਨਹੀਂ ਹੈ, ਜਿੱਦਾਂ ਮਰਜ਼ੀ ਪਹੁੰਚ ਸਕਦੇ ਹੋ, ਆਰਾਮ ਨਾਲ ਪਹੁੰਚੋਗੇ ਤੁਸੀਂ ਸਾਰੇ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਦੂਰ ਦੂਰੋਂ ਜਿਹੜੀ ਸੰਗਤ ਹੈ ਪਹੁੰਚ ਰਹੀ ਹੈ, ਕਿਉਂਕਿ ਜਿਹੜੇ ਲੋਕ ਪਰੇਸ਼ਾਨ ਨੇਗੇ, ਅ, ਪਰੇਸ਼ਾਨ ਹੈਗੇ ਨੇ, ਅ, ਕ- ਅ, ਉਹਨਾਂ ਨੂੰ ਸਿਰਫ ਜਿਹੜੇ ਅ, ਡਾਕਟਰਾਂ ਦੇ ਕੋਲ ਕਾਫੀ ਗੇੜੇ ਮਾਰ ਮਾਰ ਕੇ ਪਰੇਸ਼ਾਨ ਹੋ ਚੁੱਕੇ ਨੇ ਤੇ ਕਾਫੀ ਆਪਣੀ ਆਸਥਾ ਲੈ ਕੇ ਪਹੁੰਚਦੇ ਨੇ। ਜਿਹੜੀ ਮੇਖ ਅ, ਇੱਥੇ ਵੀ ਪਈ ਹੁੰਦੀ ਹੈ, ਤੁਸੀਂ ਘਰੋਂ ਵੀ ਲਿਆ ਸਕਦੇ ਹੋ। ਤੇ ਦੂਜਾ, ਜਿਸ ਲੱਕੜ ਦੇ ਉੱਤੇ ਇਹ ਜਿਹੜੀ ਹੈ ਮੇਖ ਕਿੱਲੀ ਜਾਂਦੀ ਹੈ, ਇਸ ਤੋਂ ਬਾਅਦ ਇਸ ਨੂੰ ਅ, ਹਰਿਦੁਆਰ ਦੇ ਵਿੱਚ ਗੰਗਾ ਦੇ ਵਿੱਚ ਸਪਰਸ਼ ਕਰਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹਨੂੰ ਵਿਸਰਜਿਤ ਕਰ ਦਿੱਤਾ ਜਾਂਦਾ ਹੈ। ਤੇ ਜਦ ਲੋਕ ਸੰਗਤ ਇੱਥੇ ਪਹੁੰਚਦੀ ਹੈ, ਆਪਣਾ ਉਪਾਅ ਕਰਾਉਂਦੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਇੱਕ ਮਿੱਠੇ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਅ, ਇਹ ਜਿਹੜੀ ਲੋਕ ਨੇ ਪਹੁੰਚੇ ਹੋਈ ਹੈ ਸੰਗਤ, ਇਹਨਾਂ ਤੋਂ ਸਿਰਫ ਉਹਨਾਂ ਦਾ ਨਾਂ ਪੁੱਛਿਆ ਜਾਂਦਾ ਹੈ ਤੇ ਕਿੰਨੇ ਕੁ ਸਮੇਂ ਦੇ ਲਈ ਜਿਹੜਾ ਹੈ ਦਰਦ ਦਾ ਇਲਾਜ ਕਰਾਉਣਾ ਹੈ ਉਹ ਪੁੱਛਿਆ ਜਾਂਦਾ ਹੈ। ਤੇ ਜਿੰਨੇ ਕੁ ਪੰਜਾਹ ਤੋਂ ਘੱਟ ਘੱਟ ਨੰਬਰ ਦੱਸੇ ਜਾਂਦੇ ਹੈ, ਉਨੇ ਕੁ ਸਾਲਾਂ ਦੇ ਲਈ ਉਹਨਾਂ ਦੇ ਦਰਦ ਜਿਹੜੇ ਆ ਗਾਇਬ ਹੋ ਜਾਂਦੇ। ਇਹ ਅ, ਜਿਹੜੀ ਸੰਗਤ ਹੈ ਉਹਨਾਂ ਦਾ ਹੀ ਕਹਿਣਾ ਹੈ।
ਕਾਫੀ ਟਾਈਮ ਪਹਿਲੇ ਵੀ ਆਈ ਸੀ ਨਾ ਮੈਂ।
ਅੱਛਾ, ਕ- ਪਹਿਲਾਂ ਵੀ ਆ ਚੁੱਕੇ ਹੋ?
ਤੇ ਹਾਂਜੀ ਹਾਂਜੀ, ਸੈਕਿੰਡ ਆਈ ਹਾਂ, ਸੈਕਿੰਡ ਟਾਈਮ।
ਅੱਛਾ
ਤੇ ਇਹ ਸੱਤ ਅੱਠ ਸਾਲ ਦੀ ਮੈਂ ਪਹਿਲੇ ਠੁਕਾ ਕੇ ਗਈ ਸੀ, ਉਹ ਬਿਲਕੁਲ ਆਰਾਮ ਰਿਹਾ, ਕੋਈ ਪ੍ਰੋਬਲਮ ਨਹੀਂ ਆਈ, ਕੁਛ ਨਹੀਂ।
ਜੀ।
ਹੁਣ ਸੋ ਦੀ ਮੈਨੂੰ ਮੰਦਿਰ ਲੱਭਣ ਤੇ ਥੋੜਾ ਜਿਹਾ ਦਿੱਕਤ ਆਈ ਕਿਉਂਕਿ ਇੰਨਾ ਟਾਈਮ ਲੰਬਾ ਟਾਈਮ ਹੋ ਗਿਆ ਸੀ, ਪਰ ਪ੍ਰੋਬਲਮ ਕੁਛ ਨਹੀਂ ਆਈ।
ਅੱਠ ਸਾਲ ਪਹਿਲਾਂ ਕਰਾਇਆ ਸੀ ਉਪਾਅ ਤੇ ਅੱਜ ਤੱਕ ਠੀਕ ਹੋ? ਬਿਲਕੁਲ
ਬਿਲਕੁਲ ਓਕੇ ਰਿਪੋਰਟ ਰਹੀ ਹੈ। ਉਹ ਹੁਣ ਤਿੰਨ ਚਾਰ ਦਿਨਾਂ ਦੀ ਦੂਸਰੀ ਸਾਈਡ ਦੀ ਦੜਕ ਦਰਦ ਹੋਣੀ ਸ਼ੁਰੂ ਹੋਈ ਹੈ ਤੇ ਮੈਂ ਦੁਬਾਰਾ ਆਈ ਹਾਂ। ਹਾਂਜੀ।
ਤੇ
ਹੋਰ ਕਿੰਨਾ ਕਿੰਨਾ ਲੋਕਾਂ ਨੂੰ ਦੱਸ ਰਹੇ ਹੋ ਕਿ ਅਜਿਹੀ ਥਾਂ?
ਨੂੰ ਦੱਸਿਆ ਤੇ ਮੈਂ ਹੋਰ ਪੁੱਛਣਾ ਵੀ ਚਾਹੁੰਦੀ ਸੀ ਵੀ ਜਿਹੜੇ ਬਾਹਰ ਰਹਿੰਦੇ ਆ, ਦੂਰ ਰਹਿੰਦੇ ਆ, ਉਹ ਕਹਿੰਦੇ ਸੀ ਵੀ ਫੋਨ ਤੇ ਹੋ ਸਕਦਾ ਹੈ, ਮੈਂ ਪੁੱਛਣਾ ਭੁੱਲ ਗਈ। ਬਾਕੀ ਬਾ- ਕਾਫੀ ਜਣਿਆਂ ਨੇ ਮੈਨੂੰ ਪੁੱਛਿਆ, ਇੱਥੋਂ ਦੀ ਲੋਕੇਸ਼ਨ ਵੀ ਦਿੱਤੀ ਹੈ ਮੈਂ ਕਾਫੀ ਜਣਿਆਂ ਨੂੰ। ਅੱਛਾ ਸੀ ਰਿਸਪੌਂਸ, ਬਹੁਤ ਅੱਛਾ ਹੈ। ਡਾਕਟਰ ਤੋਂ ਜਾਣ ਦਾ ਫਾਇਦਾ ਹੀ ਨਹੀਂ ਹੈ, ਉਹ ਤਾਂ ਦੇਖੋ ਜੀ ਮਾਇਆ ਦੀ ਹੁੰਦਾ ਹੈ।
ਮਾਇਆ ਦਾ ਖੇਡ।
ਹਾਂ, ਲੇਕਿਨ ਇਹ ਤਾਂ ਵੇਖੋ ਜੀ ਇੱਕ ਇੱਕ ਇਹਨਾਂ ਨੂੰ ਬਖਸ਼ਿਸ਼ ਬਖਸ਼ਿਸ਼ ਹੈ ਪਰਮਾਤਮਾ ਨੇ ਦਿੱਤੀ ਹੋਈ ਤੇ ਬਹੁਤ ਆਰਾਮ ਆਉਂਦਾ ਹੈ।
ਧੰਨਵਾਦ।
ਹਾਂਜੀ।
ਸੋ ਇਹ ਠਾਕੁਰ ਦੁਆਰੇ ਦੀਆਂ ਤਸਵੀਰਾਂ ਨੇ ਜਿੱਥੇ ਸੰਗਤ ਕਾਫੀ ਦੂਰ ਦੂਰੋਂ ਪਹੁੰਚ ਰਹੀ। ਪ੍ਰਸ਼ਾਦ ਦੇ ਰੂਪ ਦੇ ਵਿੱਚ ਇਹ ਜਿਹੜੀ ਮਿੱਠੇ ਅ, ਟੌਫੀਆਂ ਦਿੱਤੀਆਂ ਜਾਂਦੀਆਂ ਨੇ। ਮਾਤਾ ਜੀ, ਤੁਸੀਂ ਕਿੰਨੇ ਕੁ ਦਿਨ ਤੋਂ ਪਰੇਸ਼ਾਨ ਸੀਗੇ?
ਹਾਂਜੀ, ਤਿੰਨ ਚਾਰ ਮਹੀਨਿਆਂ ਤੋਂ।
ਤਿੰਨ ਚਾਰ ਮਹੀਨੇ।
ਹਾਂਜੀ, ਪਿਛਲੀ ਵਾਰੀ ਮੈਂ ਠਕਾ ਕੇ ਗਈ, ਉਹ ਤੋਂ ਆਰਾਮ ਆ ਗਿਆ।
ਕਿੰਨੇ ਕੁ ਸਮੇਂ ਪਹਿਲਾਂ ਕਰਾ ਕੇ ਗਏ?
ਜਾਂ ਪੰਦਰਾਂ ਕੁ ਦਿਨ ਹੋਏ।
ਪੰਦਰਾਂ ਦਿਨ।
ਹਾਂਜੀ।
ਉਹ ਆਰਾਮ ਹੈ ਹੁਣ?
ਹਾਂਜੀ, ਦੂਜੀ ਦਾੜ ਠਕਾਣ ਆਈ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਨੇ?
ਅਸੀਂ ਤਾਂ ਕਹਿੰਦੇ ਹਾਂ ਸਾਰੇ ਜਣੇ ਆਓ, ਆਪਣਾ ਭਲਾ ਕਰਾਓ, ਨਾਲੇ ਸੇਵਾ ਹੀ ਹੈ ਇਹਨਾਂ ਦੀ। ਹਾਂਜੀ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਸਾਡਾ ਨਹੀਂ ਕਹਿਣਾ ਹੈ, ਇਹ ਜਿਹੜੀ ਸੰਗਤ ਪਹੁੰਚਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਅ, ਕਿ ਉਹਨਾਂ ਨੂੰ ਜਿਹੜੇ ਆਰਾਮ ਪਹੁੰਚ ਰਹੇ ਨੇ, ਦਸ ਦਸ ਵੀਹ ਵੀਹ ਸਾਲ ਪਹਿਲਾਂ ਜਿਹੜੇ ਲੋਕ ਪਹਿਲਾਂ ਉਪਾਅ ਕਰਾ ਕੇ ਗਏ ਸੀਗੇ, ਉਹਨਾਂ ਨੂੰ ਉਹ ਜਿਹੜੀ ਦਰਦ ਤੋਂ ਹੁਣ ਤੱਕ ਜਿਹੜਾ ਹੈ ਆਰਾਮ ਉਹਨਾਂ ਨੂੰ ਮਿਲਿਆ ਹੋਇਆ, ਤੇ ਜੇ ਦੁਬਾਰਾ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਫਿਰ ਦੁਬਾਰਾ ਤੋਂ ਵਿਜ਼ਿਟ ਕਰਦੇ ਨੇ ਤੇ ਅ, ਆਚਾਰਿਆ ਜੀ ਤੋਂ ਜਿਹੜਾ ਹੈ ਆਪਣਾ ਉਪਾਅ ਕਰਾਉਂਦੇ ਨੇ। ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਸੀਗੇ?
ਸ਼ਾਂ ਦਰਦ ਤਾਂ ਪਹਿਲਾਂ ਹੀ ਸੀ ਜੀ, ਕਾਫੀ ਜ਼ਿਆਦਾ ਦਰਦ ਹੈ, ਪਰ ਚੱਲਦਾ ਪਿਆ ਸੀ। ਕੱਲ੍ਹ ਕੋਈ ਜ਼ਿਆਦਾ ਹੋ ਗਈ, ਫਿਰ ਅੱਜ ਆ ਕੇ ਕਰਾ। ਅੱਗੇ ਪਹਿਲਾਂ ਵੀ ਇੱਕ ਦੋ ਵਾਰੀ ਕੋਈ ਦੰਦ ਦੁਖਦਾ ਸੀ, ਠੀਕ ਕਰਵਾ ਕੇ ਗਿਆ ਮੈਂ। ਠੀਕ ਹੈ।
ਫਰਕ ਪੈਂਦਾ?
ਹਾਂਜੀ ਹਾਂਜੀ।
ਦੱਸਿਆ ਕਿਨੇ ਕਿ ਇੱਦਾਂ ਬਖਸ਼ ਹੈਗੀ ਹੈ?
ਆਲਰੇਡੀ ਪਹਿਲਾਂ ਹੀ ਪਤਾ ਸੀ ਜੀ। ਹਾਂ, ਪਹਿਲਾਂ ਵੈਸੇ ਅਸੀਂ ਸ਼ਹਿਰ ਹੀ ਰਹਿੰਦੇ ਸੀ ਪਹਿਲਾਂ, ਸਾਨੂੰ ਤਾਂ ਪਤਾ।
ਵਿਸ਼ਵਾਸ ਕਿੰਨਾ ਕੁ ਬਣਿਆ ਹੋਇਆ ਹੈ?
ਬਹੁਤ ਵਿਸ਼ਵਾਸ ਹੈ ਜੀ, ਬਹੁਤ ਬੰਦੇ ਭੇਜੇ ਅੱਗੋਂ, ਸਭ ਠੀਕ ਹੈਗੇ।
ਸਭ ਠੀਕ ਹੈ।
ਹਾਂ ਹਾਂ।
ਕਿਵੇਂ ਕਰਦੇ ਨੇ, ਅ, ਕਿੰਨੇ ਕੁ ਸਮਾਂ ਲੱਗਦਾ ਹੈ ਜਿਹੜੇ?
ਕੋਈ ਟਾਈਮ ਤਾਂ ਲੱਗਦਾ ਹੀ ਨਹੀਂ ਜੀ। ਕਿ ਲਈ ਦੀ ਉੱਥੋਂ ਇਹਨਾਂ ਦੇ ਦੀ, ਪਾਠ ਕਰਦੇ ਨੇ ਆਪਣਾ, ਠੋਕ ਦਿੰਦੇ ਬਸ, ਕਹਿੰਦੇ ਜਾਓ। ਪੁੱਛ ਲੈਂਦੇ ਕਿੰਨੇ ਸਾਲ ਦਾ ਕਰਾਉਣਾ, ਦਸ ਸਾਲ ਦਾ, ਵੀਹ ਸਾਲ ਦਾ, ਜਿੰਨੇ ਕਹਿਣ ਉਨ- ਉਹਨਾਂ ਦਾ ਕਰ ਕਰਦੇ। ਉਂਗਲ ਜਿੱਥੇ ਦਰਦ ਆ ਉਸ ਉਂਗਲ 'ਤੇ ਹੱਥ ਰੱਖੋ, ਉੱਥੇ ਹੱਥ ਰੱਖੋ ਤੇ ਆਪਣੇ ਬਾਕੀ ਇਹ ਕੰਮ ਇਹਨਾਂ ਦਾ।
ਜੀ, ਕਿੱਥੋਂ ਆਏ ਹੋ?
ਅਸੀਂ ਜਲੰਧਰ। ਹਾਂਜੀ।
ਕੀ ਪਰੇਸ਼ਾਨੀ ਸੀ?
ਦਾੜ੍ਹਾਂ ਸਾਰੀਆਂ ਦੁਖਦੀਆਂ, ਰੇਸ਼ਾ ਬੜਾ ਵਾ, ਬਹੁਤ ਬੁਰਾ ਹਾਲ ਆ।
ਪਤਾ ਕਿੱਦਾਂ ਲੱਗਿਆ ਅ, ਕਿ ਇੱਥੇ?
ਅਸੀਂ ਇਹਦੇ YouTube ਤੇ ਦੇਖਿਆ ਵਾ ਤੇ ਹਾਂਜੀ, ਅਸੀਂ ਤਾਂ ਆਏ ਹਾਂ। ਹਾਂਜੀ।
ਕਿੰਨਾ ਕੁ ਵਿਸ਼ਵਾਸ ਲੈ ਕੇ ਆਏ ਹੋ?
ਅਸੀਂ ਤੇ ਪੂਰਾ ਵਿਸ਼ਵਾਸ ਹੀ ਲੈ ਕੇ ਆਏ ਹਾਂ, ਤਾਂ ਹੀ ਆਏ ਹਾਂ।
ਜੀ।
ਉੱਦਾਂ ਕਿਹਦਾ ਦਿਲ ਕਰਦਾ ਆਉਣ ਨੂੰ?
ਜੀ।
ਸਾ- ਹਾਂਜੀ।
ਕਿੱਥੋਂ ਆਏ ਭਾਜੀ?
ਜਲੰਧਰੋਂ ਆਏ ਭਾਜੀ।
ਅੱਛਾ, ਕਿਵੇਂ ਪਤਾ ਲੱਗਿਆ ਕਿ ਐਵੇਂ ਇਸ ਜਗ੍ਹਾ ਤੇ ਜਿਹੜਾ ਇਹ ਇਲਾਜ ਕੀਤਾ ਜਾਂਦਾ?
ਅਸੀਂ ਵੀਡੀਓ ਦੇਖੀ ਸੀ ਵੀਡੀਓ ਦੇਖੀ ਸੀ ਵੀ ਸਾਡੇ ਰਿਸ਼ਤੇਦਾਰ ਸੀ, ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਹੈਗਾ ਮੰਦਰ ਅਤੇ ਉੱਥੇ ਠੋਕਦੇ, ਫਿਰ ਅਸੀਂ ਉਸ ਨਾਲ ਆਏ ਹਾਂ।
ਹਾਂਜੀ। ਹੂੰ। ਅੱਛਾ, ਤੇ ਕੀ ਕੁਛ ਲੈ ਕੇ ਕੁਛ ਆਉਣਾ ਪਿਆ, ਕਿਵੇਂ ਕੀਤਾ?
ਜੀ। ਕੁਛ ਵੀ ਨਹੀਂ ਲੈ ਕੇ ਆਏ ਜੀ, ਬਸ ਉਹਨਾਂ ਨੇ ਕਿਹਾ ਵੀ ਉੱਥੋਂ ਕੇਲੇ ਲੈ ਲਓ, ਉਂਗਲ 'ਤੇ ਰੱਖ ਲਓ ਅਤੇ ਠੋਕ ਦਿੱਤਾ ਉਹਨਾਂ ਨੇ, ਕੋਈ ਪੈਸਾ ਨਹੀਂ ਲਿਆ ਜੀ ਉਹਨਾਂ ਨੇ।
ਹਾਂਜੀ। ਹੂੰ। ਅੱਛਾ,
ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਕਿ ਹਾਂ ਠੀਕ?
ਵਿਸ਼ਵਾਸ ਤਾਂ ਰੱਖਦੇ ਸੀ, ਤਾਂ ਹੀ ਆਏ ਜੀ।
ਭੈਣੇ, ਕਿੰਨੇ ਕੁ ਦਿਨ ਤੋਂ ਪਰੇਸ਼ਾਨ ਸੀਗੇ?
ਕਾਫੀ ਦੇਰ ਤੋਂ ਸੀ, ਤਕਲੀਫ ਬਹੁਤ ਸੀ, ਤੱਤਾ ਠੰਡਾ ਲੱਗਦਾ ਸੀ।
ਅੱਛਾ, ਡਾਕਟਰ ਕੋਲ ਗਏ?
ਹਾਂਜੀ। ਹਾਂਜੀ, ਦਵਾਈ ਲਈ ਸੀ, ਫਰਕ ਪੈ ਜਾਂਦਾ ਸੀ, ਫਿਰ ਉਹ ਛਿੜ ਜਾਂਦੀ ਸੀ ਦਰਦ। ਹਾਂਜੀ।
ਤੇ ਇੱਥੋਂ ਕਿੰਨੀ ਵਾਰੀ ਹੋ ਚੁ- ਆ ਚੁੱਕੇ ਹੋ? ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਆਈ ਸੀ ਪਹਿਲੇ, ਆਪਣੀ ਨਨਾਣ ਦੀ ਕੁੜੀ ਦੇ ਨਾਲ ਆਈ ਸੀ, ਉਹਨਾਂ ਨੂੰ ਠਕਾਈ ਸੀ, ਉਹਨਾਂ ਨੂੰ ਫਰਕ ਹੈਗਾ ਵਾ। ਹਾਂਜੀ, ਤੇ ਫਿਰ ਮੈਂ ਤਾਂ ਕਰਕੇ ਆਈ ਸੀ।
ਦੁਬਾਰਾ ਜੇ ਕਰਾ ਕੇ ਜਾਂਦੇ ਹੋ ਉਪਾਅ, ਉਸ ਤੋਂ ਬਾਅਦ ਦੁਬਾਰਾ ਫ- ਅ, ਦਰ- ਉਹ ਕਹਿੰਦੇ ਨੇ ਉਹ ਦੁਬਾਰਾ ਬਿਮਾਰੀ ਤਾਂ ਨਹੀਂ ਆਉਂਦੀ?
ਨਹੀਂ, ਹਜੇ ਮੈਂ ਪਹਿਲੀ ਵਾਰੀ ਕਰਾਉਣ ਆਈ ਹਾਂ, ਫਿਰ ਦੁਬਾਰਾ ਪਤਾ ਲੱਗੂਗਾ ਹੋਊਗਾ ਤੇ ਫਿਰ। ਹਾਂਜੀ।
ਜਿਵੇਂ ਤੁਸੀਂ ਹੁਣੇ ਦੱਸਿਆ ਕਿ ਨਨਾਣ ਦੀ ਕੁੜੀ ਦੇ ਕਰਾ ਕੇ ਗਏ ਸੀ, ਉਹਨਾਂ ਨੂੰ ਠੀਕ ਹੈਗਾ, ਤਾਂ ਹੀ ਵਿਸ਼ਵਾਸ ਕਰਕੇ ਆਏ।
ਹਾਂਜੀ, ਵਿਸ਼ਵਾਸ ਕਰਕੇ ਆਏ ਆ, ਉਹ ਤਾਂ ਠੀਕ ਹੈਗੇ ਨੇ।
ਸਿਰਫ ਇੱਕ ਜਿਹੜੇ ਮੇਖ ਦੇ ਨਾਲ ਇਲਾਜ ਹੋ ਜਾਂਦਾ ਹੈ। ਜਿਹੜੇ ਲੋਕ ਕਾਫੀ ਦਿਨਾਂ ਤੋਂ ਪਰੇਸ਼ਾਨ ਸੀਗੇ, ਡਾਕਟਰਾਂ ਕੋਲ ਗੇੜੇ ਲਾ ਰਹੇ ਸੀਗੇ, ਉਹ ਆਉਂਦੇ ਨੇ, ਬਸ ਇੱਕ ਜਾੜ ਤੇ ਉਂਗਲ ਰੱਖ ਕੇ ਜਿਹੜਾ ਇਹ ਮੇਖ ਕਿਲ ਦਿੰਦੇ ਨੇ, ਉਸ ਤੋਂ ਬਾਅਦ ਦਰਦ ਗਾਇਬ ਹੋ ਜਾਂਦਾ ਹੈ।
हाँ जी, हाँ जी, ये तो देखो बाबा जी की मेहरबानी है और बहुत पुराना ठाकुर द्वारा मंदिर भी है और बाबा जी महंत जी को ये बख्शिश भी है। कई लोग यहाँ ठीक हो जाते हैं, काफ़ी लोग ठीक होते हैं और आगे से आगे से क्या है, यहाँ दिनों दिन भीड़ बढ़ती जाती है।
ਜੀ।
तो ये बाबा जी की मेहरबानी से ही काम सारा हो रहा है।
ਬੜੇ ਦੂਰੋਂ ਦੂਰੋਂ ਲੋਕ ਆ ਰਹੇ ਨੇ, ਜਲੰਧਰ, ਅੰਮ੍ਰਿਤਸਰ। ਹੁਣ ਆਪਾਂ ਗੱਲਬਾਤ ਕੀਤੀ, ਉਹ ਮਾਤਾ ਜੀ ਜਿਹੜੇ ਅੰਮ੍ਰਿਤਸਰ ਤੋਂ ਆਏ ਹੋਏ ਸੀ।
नहीं नहीं, लोग बहुत दूर से बाहर से आ रहे हैं, बठिंडा से, अमृतसर से, कनाडा से, कनाडा से, बाहर से लोग आ रहे हैं, फॉरेन कंट्री से लोग आते हैं। तो सबको विश्वास है तभी तो आ रहे हैं ना, विश्वास के साथ ही सारा हर काम जुड़ा होता है।
ਤੇ ਅ, ਪ੍ਰਸ਼ਾਦ ਦੇ ਵਿੱਚ ਟੌਫੀਆਂ ਦਿੱਤੀ ਜਾਂਦੀਆਂ ਨੇ।
हाँ जी, हाँ जी, प्रसाद में टॉफियाँ बांटी जाती है। तो हर भक्त क्या एक जाट कील ठीक कराता है तो टॉफियाँ उनको बांटनी होती है, तो उससे ठीक हो जाते हैं जाट उसकी।
ਸੋ ਅ, ਇੱਕ ਹੋਰ ਜਿਹੜੇ ਫੈਮਿਲੀ ਹੈ ਅ, ਜੋ ਕਰਾਉਣ ਆਏ ਸੀਗੇ ਉਪਾਅ ਆਪਣਾ, ਗੱਲਬਾਤ ਕਰਾਂਗੇ। ਪਹਿਲਾਂ ਮੱਥਾ ਟੇਕ ਕੇ ਆਏ ਆ ਰਹੇ ਨੇ ਬਾਹਰ। ਮਾਤਾ ਜੀ, ਕਿੰਨੇ ਕੁ ਪਰੇਸ਼ਾਨ ਸੀਗੇ?
ਹਾਂਜੀ, ਬਹੁਤ ਜ਼ਿਆਦਾ।
ਜੀ।
ਤੱਤਾ ਠੰਡਾ ਲੱਗਦਾ, ਹੁਣ ਆਰਾਮ ਆ ਗਿਆ ਇੱਧਰ ਆਇਆ ਤਾਂ।
ਡਾਕਟਰਾਂ ਨੇ ਕੀ ਕੁਛ ਕਿਹਾ ਸੀ?
ਡਾਕਟਰ ਕਹਿੰਦੇ ਸੀ ਕਢਾਉਣੀ ਪਏਗੀ।
ਅੱਛਾ, ਤੇ ਹੁਣ?
ਹਾਂਜੀ। ਹੁਣ ਠੀਕ ਹੈ।
ਹੁਣ ਠੀਕ ਹੈ।
ਹਾਂਜੀ, ਅੱਛਾ ਲੱਗ ਰਿਹਾ।
ਅੱਛਾ, ਅ, ਤੇ ਨਾਲ ਕੌਣ ਆਇਆ?
ਨਾਲ ਬੇਟੀ ਆਈ ਹੈ।
ਅੱਛਾ, ਅ, ਤੁਸੀਂ ਵੀ ਆਪਣਾ ਉਪਾਅ ਕਰਾ ਕੇ ਜਾ ਰਹੇ ਹੋ?
ਹਾਂਜੀ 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 ਸਰ।
ਹਾਂਜੀ, ਕਿੰਨੇ ਕੁ ਆਸਥਾ ਹੈ?
ਹਾਂਜੀ, ਬਹੁਤ ਹੈ ਜੀ। ਦੇਖਿਆ ਸੀਗਾ, ਮਤਲਬ ਯੂਟਿਊਬ ਤੋਂ ਦੇਖਿਆ ਸੀ ਅਤੇ ਮਤਲਬ ਫਰਕ ਲੱਗਦਾ ਹੁਣ।
ਜੀ। ਅੱਛਾ, ਲੋਕਲ ਹੀ ਹੋ ਜਾਂ ਬਾਹਰੋਂ?
ਹਾਂਜੀ ਹਾਂਜੀ, ਲੋਕਲ ਹੀ ਹਾਂ ਜੀ। ਠੀਕ ਹੈ ਜੀ, ਠੀਕ ਹੈ।
अंदर बाबा की अखंड जोत भी।
ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।